ਦੇਖੋ ਜੀ, ਐਕਸੀਡੈਂਟ ਬੜੇ ਹੋ ਰਹੇ ਆ ਅੱਜ ਕੱਲ੍ਹ, ਤੇ ਸਾਡਾ ਇਹ ਖਾਸ ਇਹੋ ਹੀ ਮੁਹਿੰਮ ਆ ਵੀ ਜਿਹੜੇ ਆ ਲੋਕਾਂ ਨੂੰ ਥੋੜ੍ਹਾ ਜਿਹਾ ਜਿਹੜੀ ਠੱਲ ਪਵੇ, ਜਿੱਦਾਂ ਬਿਨਾਂ ਮੋਟਰਸਾਈਕਲ ਬਿਨਾਂ ਹੈਲਮਟ ਤੋਂ ਚੜ੍ਹੀ ਫਿਰਦੇ ਆ, ਬਿਨਾਂ ਲਾਇਸੈਂਸ ਤੋਂ ਚਲਾਈ ਫਿਰਦੇ ਆ, ਵੀ ਇਹਨਾਂ ਦੀ ਲੋਕਾਂ ਦੀ ਜਾਨ ਬਚ ਸਕੇ। ਆਪਣੇ ਜਿਹੜੇ bullet ਪਟਾਕੇ ਮਾਰਦੇ ਆ, ਇਹਦੇ ਨਾਲ ਜਿਹੜਾ ਵਾ ਆਮ ਲੋਕ ਜਿਹੜੇ ਜਾਂਦੇ, ਪਬਲਿਕ ਜਾਂਦੀ ਆ, ਉਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਕੋਈ ਬਜ਼ੁਰਗ ਜਾਣ ਡਿਆ ਹੁੰਦਾ ਵਾ, ਉਹਨਾਂ ਨੂੰ ਮਤਲਬ ਇੱਥੋਂ ਤੱਕ ਕਿ ਇਹ ਮੋਟਰਸਾਈਕਲ ਇੰਨੇ ਪਟਾਕੇ ਮਾਰਦੇ ਆ ਵੀ ਕਈਆਂ ਨੂੰ ਹਾਰਟ ਅਟੈਕ ਵੀ ਹੋ ਸਕਦਾ ਤੇ ਇਹ ਮਰਨ ਤੱਕ ਬੰਦਾ ਇਹਦੇ ਪਟਾਕੇ ਤੱਕ ਜਾ ਸਕਦਾ ਇਹਦੀ ਆਵਾਜ਼ ਦੇ ਨਾਲ। ਉਹਦੇ ਵਾਸਤੇ ਅਸੀਂ ਇਹੋ ਮੁਹਿੰਮ ਚਲਾਉਣ ਡੇ ਆ ਵੀ ਇਹ ਪਟਾਕਿਆਂ ਵਾਲੇ ਮੋਟਰਸਾਈਕਲ ਜਿਹੜੇ ਆ ਲੋਕਾਂ ਦੇ ਬੰਦ ਕਰਾਈਏ।
ਪਹਿਲਾਂ ਉਹਨਾਂ ਨੂੰ ਵੇਖਣਾ ਚਾਹੀਦਾ ਵੀ ਬੇਟਾ ਸਾਡਾ 18 ਸਾਲਾਂ ਦਾ ਹੋ ਗਿਆ ਵਾ। ਜਦੋਂ 18 ਸਾਲ ਦਾ ਬਕਾਇਦਾ ਉਹਦੀ ਉਮਰ ਹੋ ਜਾਂਦੀ ਹੈ ਬੱਚੇ ਦੀ, ਫਿਰ ਉਹਨਾਂ ਨੂੰ ਵਹੀਕਲ ਲੈ ਕੇ ਦੇਣੇ ਚਾਹੀਦੇ ਆ। 16 ਤੋਂ 18 ਸਾਲ ਵੀ ਬਣ ਸਕਦਾ ਵਾ ਲਾਇਸੈਂਸ, ਲੇਕਿਨ ਉਹ ਵਿਦਆਊਟ ਗੇਅਰ ਦਾ ਬਣਦਾ ਵਾ। ਕੋਈ ਪੇਰੈਂਟਸ ਨੂੰ ਚਾਹੀਦਾ ਵਾ ਕਿ ਆਪਾਂ ਬੱਚਿਆਂ ਦੇ ਲਾਇਸੈਂਸ ਬਣਾ ਕੇ ਫਿਰ ਹੀ ਉਹਨਾਂ ਨੂੰ ਵਹੀਕਲ ਲੈ ਕੇ ਦੇਈਏ, ਤਾਂ ਕਿ ਜਿਹੜੇ ਆਪਾਂ ਰੋਡ ਐਕਸੀਡੈਂਟ ਜਿਹੜੇ ਆ ਬਹੁਤ ਵੱਡੀ ਤਾਦਾਦ 'ਚ ਜਿਹੜੇ ਹੋ ਰਹੇ ਆ, ਅਸੀਂ ਘਟਾ ਸਕੀਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Rozana Spokesman, ਮੈਂ ਹਾਂ ਸ਼ੁਨੀ ਸ਼ਰਮਾ। ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ, traffic ਪੁਲਿਸ ਵੱਲੋਂ ਜਿਹੜਾ ਵਾ ਜੰਡਿਆਲਾ ਗੁਰੂ ਵਿਖੇ ਵੱਖ-ਵੱਖ ਵਾਹਨ ਚੈੱਕ ਕੀਤੇ ਜਾ ਰਹੇ ਆ ਔਰ ਚਲਾਨ ਵੀ ਕੱਟੇ ਜਾ ਰਹੇ ਆ। ਜਿਹੜੇ bullet ਮੋਟਰਸਾਈਕਲ ਤੇ ਪਟਾਕੇ ਪਾਉਂਦੇ ਨੌਜਵਾਨ, ਉਹਨਾਂ ਦੇ ਵੀ ਚਲਾਨ ਕੱਟੇ ਜਾ ਰਹੇ। ਮੇਰੇ ਨਾਲ ਇੱਥੇ ਇਸ ਸੰਬੰਧ ਵਿੱਚ ਇੰਚਾਰਜ ਅੱਗੇ ਗੱਲਬਾਤ ਕਰ ਲੈਂਦੇ ਆ। ਅੱਜ ਕੀ ਨਾਂ ਤੁਹਾਡਾ ਜੀ?
ਹਾਂਜੀ, ASI Kamaljit ਜੀ।
ASI Kamaljit Singh ji, ਅੱਜ ਜਿਹੜਾ ਤੁਸੀਂ ਚਲਾਨ ਕੱਟ ਰਹੇ ਜੇ, ਕਾਹਦੇ ਕੱਟ ਰਹੇ ਜੇ?
ਇਹ ਜੀ ਮਾਨਯੋਗ SSP ਸਾਹਿਬ ਤੇ ਮਾਨਯੋਗ ਸਾਡੇ DGP traffic, ਉਹਨਾਂ ਦੀ ਹਦਾਇਤਾਂ ਮੁਤਾਬਕ ਅੱਜ ਜਿਹੜਾ ਵਾ ਖਾਸ ਤੌਰ ਤੇ ਇੱਥੇ ਨਾਕਾ ਲਗਾਇਆ ਗਿਆ ਵਾ। ਇੱਥੇ ਜਦੋਂ ਸਕੂਲ ਟਾਈਮ ਹੁੰਦਾ ਸੀ, ਜਿਹੜਾ ਮੋਟਰਸਾਈਕਲਾਂ ਦੇ ਉੱਤੇ ਜਿਹੜੇ ਆ ਬਾਹਰੋਂ ਆ ਕੇ ਤਿੰਨ ਤਿੰਨ ਜਣੇ ਬਹਿ ਕੇ ਤੇ ਇੱਥੇ ਹੁੱਲੜਬਾਜ਼ੀ ਕਰਦੇ ਆ ਤੇ ਛੇੜਖਾਨੀਆਂ ਕਰਦੇ ਆ, ਉਹਦੇ ਸਬੰਧ ਵਿੱਚ ਅੱਜ ਸਪੈਸ਼ਲ ਇੱਕ ਜਿਹੜਾ ਨਾਕਾ ਲਗਾਇਆ ਗਿਆ ਜੰਡਿਆਲੇ ਵਿਖੇ।
ਤੇ ਹੁਣ ਤੱਕ ਅੱਜ ਕਿੰਨੇ ਚਲਾਨ ਕੱਟ ਚੁੱਕੇ?
ਹੁਣ ਤੱਕ ਜੀ ਆਪਾਂ 10-12 ਚਲਾਨ ਕੱਟਦੇ ਆ, ਕੁਛ ਪੰਜ ਕੀ challan ਮਸ਼ੀਨ ਤੇ ਕੀਤੇ ਆ, ਪੰਜ ਜਿਹੜੇ ਆ ਮੈਨੂਅਲ ਚਲਾਨ ਕੀਤੇ ਦੂਜੇ RTA ਸਾਹਿਬ ਦੇ।
ਇਹ ਜਿਸ ਤਰ੍ਹਾਂ ਚਲਾਨ ਕੱਟਦੇ ਕਿ ਇਹਦੇ ਨਾਲ ਕੀ ਸਮਝ ਆਉਂਦੀ ਜਿਹਦੇ ਚਲਾਨ ਕੱਟੇ ਜਾਂਦੇ?
ਦੇਖੋ ਜੀ, ਐਕਸੀਡੈਂਟ ਬੜੇ ਹੋ ਰਹੇ ਆ ਅੱਜ ਕੱਲ੍ਹ, ਤੇ ਸਾਡਾ ਇਹ ਖਾਸ ਇਹੋ ਹੀ ਮੁਹਿੰਮ ਆ ਵੀ ਜਿਹੜੇ ਆ ਲੋਕਾਂ ਨੂੰ ਥੋੜ੍ਹਾ ਜਿਹਾ ਜਿਹੜੀ ਠੱਲ ਪਵੇ, ਜਿੱਦਾਂ ਬਿਨਾਂ ਮੋਟਰਸਾਈਕਲ ਬਿਨਾਂ ਹੈਲਮਟ ਤੋਂ ਚੜ੍ਹੀ ਫਿਰਦੇ ਆ, ਬਿਨਾਂ ਲਾਇਸੈਂਸ ਤੋਂ ਚਲਾਈ ਫਿਰਦੇ ਆ, ਵੀ ਇਹਨਾਂ ਦੀ ਲੋਕਾਂ ਦੀ ਜਾਨ ਬਚ ਸਕੇ। ਜੇ ਜੁਰਮਾਨਾ ਪਏਗਾ, ਇਹਨਾਂ ਨੂੰ ਪਿੰਚ ਹੋਏਗਾ ਥੋੜ੍ਹਾ ਜਿਹਾ ਤੇ ਆਪਣੇ ਆਪ ਨੂੰ ਮਹਿਸੂਸ ਹੋਏਗਾ ਵੀ ਮੇਰਾ ਇੰਨੀ ਤਰੀਕ ਨੂੰ ਫਾਈਨ ਪਿਆ ਸੀ ਤੇ ਮੈਂ ਅੱਜ ਤੋਂ ਬਾਅਦ ਜਿਹੜੀ ਆਹ ਗਲਤੀ ਨਹੀਂ ਕਰਨੀ। ਇਸ ਕਰਕੇ ਜਿਹੜੇ ਆ ਇਹਨਾਂ ਦੇ ਜਿਹੜੇ ਚਲਾਨ ਕੱਟ ਰਹੇ ਆ ਤਾਂ ਕਿ ਜਾਂ ਅੱਗੇ ਤੋਂ ਜਿਹੜੀ ਇਹ ਗਲਤੀ ਨਾ ਕਰਨ।
ਜਿਹੜੇ ਚਲਾਨ ਕੱਟ ਰਹੇ ਜੀ, ਆਨਲਾਈਨ ਆ ਕਿ ਕਿਸ ਤਰ੍ਹਾਂ ਕੱਟ ਰਹੇ?
ਮੈਂ ਤੁਹਾਨੂੰ ਦੱਸਿਆ ਜੀ, ਈ challan ਮਸ਼ੀਨ ਤੇ ਵੀ ਆ, ਜਿਹੜਾ ਔਨ the spot ਕਹਿੰਦਾ ਵੀ ਮੈਂ ਇੱਥੇ ਜੁਰਮਾਨਾ ਭੁਗਤਣਾ ਵਾ, ਉਹਨੂੰ ਈ challan ਮਸ਼ੀਨ ਰਾਹੀਂ challan ਕੱਟ ਦਈਦਾ ਵਾ ਗੂਗਲ ਪੇ।
ਇਹ ਨਵੀਂ ਟੈਕਨੀਕ ਆਈ?
ਇਹ ਨਵੀਂ ਮਸ਼ੀਨ ਆਈ ਹੈ ਜੀ ਤੇ
ਇਸ ਟੈਕਨੀਕ ਦਾ ਕੀ ਫਾਇਦਾ ਹੋ ਰਿਹਾ ਵਾ?
ਇਹਦਾ ਤਾਂ ਇਹ ਫਾਇਦਾ ਹੋ ਰਿਹਾ ਵੀ ਜਿਹੜਾ ਵਾ ਜਿਹਦਾ challan ਹੁੰਦਾ ਵਾ, ਉਹ ਮੌਕੇ ਤੇ ਆਪਣਾ ਫਾਈਨ ਭਰ ਭਰ ਲੈਂਦਾ ਵਾ, ਉਹਨੂੰ ਜਿਹੜੀ ਆ ਮਤਲਬ ਵੀ ਖੱਜਲ ਖੁਆਰੀ ਨਹੀਂ ਹੁੰਦੀ ਜਾਂ ਈਟੀਓ ਦਫ਼ਤਰ ਨਹੀਂ ਜਾਣਾ ਪੈਂਦਾ।
ਤੇ ਜਿਸ ਤਰ੍ਹਾਂ bullet ਦੇ ਜਿਹੜੇ ਨੌਜਵਾਨ ਜਿਹੜੇ ਆ ਪਟਾਕੇ ਪਾਉਂਦੇ ਆ, ਇਹਦਾ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਵੇਖੋ ਜੀ, ਇਹਦੇ ਨਾਲ ਹੀ ਆਪਣੇ ਜਿਹੜੇ bullet ਪਟਾਕੇ ਮਾਰਦੇ ਆ, ਇਹਦੇ ਨਾਲ ਜਿਹੜਾ ਵਾ ਆਮ ਲੋਕ ਜਿਹੜੇ ਜਾਂਦੇ ਆ, ਪਬਲਿਕ ਜਾਂਦੀ ਆ, ਉਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਕੋਈ ਬਜ਼ੁਰਗ ਜਾਣ ਡਿਆ ਹੁੰਦਾ ਵਾ, ਉਹ ਉਹਨਾਂ ਨੂੰ ਮਤਲਬ ਇੱਥੋਂ ਤੱਕ ਕਿ ਇਹ ਮੋਟਰਸਾਈਕਲ ਇੰਨੇ ਪਟਾਕੇ ਮਾਰਦੇ ਆ ਵੀ ਕਈਆਂ ਨੂੰ ਹਾਰਟ ਅਟੈਕ ਵੀ ਹੋ ਸਕਦਾ ਤੇ ਇਹ ਮਰਨ ਤੱਕ ਬੰਦਾ ਇਹਦੇ ਪਟਾਕੇ ਤੱਕ ਜਾ ਸਕਦਾ ਇਹਦੀ ਆਵਾਜ਼ ਦੇ ਨਾਲ। ਉਹਦੇ ਵਾਸਤੇ ਅਸੀਂ ਇਹੋ ਮੁਹਿੰਮ ਮੁਹਿੰਮ ਚਲਾਉਣ ਡੇ ਆ ਵੀ ਇਹ ਪਟਾਕਿਆਂ ਵਾਲੇ ਮੋਟਰਸਾਈਕਲ ਜਿਹੜੇ ਆ ਲੋਕਾਂ ਦੇ ਬੰਦ ਕਰਾਈਏ ਤੇ ਵੱਧ ਤੋਂ ਵੱਧ ਮੋਟਰਸਾਈਕਲਾਂ ਦੇ challan ਕਰੀਏ ਜਿਹੜੇ ਪਟਾਕੇ ਮਾਰਦੇ ਆ ਤੇ ਹੁੱਲੜਬਾਜ਼ੀ ਕਰਦੇ ਆ। ਪਹਿਲੀ ਗੱਲ ਤੇ ਮੈਂ ਸਾਰੇ ਪੇਰੈਂਟਸ ਨੂੰ ਇਹੋ ਸੁਨੇਹਾ ਦੇਣਾ ਚਾਹੁੰਦਾ ਵਾਂ ਵੀ ਆਪਣੇ ਬੱਚਿਆਂ ਨੂੰ ਜਿਹੜੇ ਆ silencer ਨਾ ਬਦਲਾ ਕੇ ਦਿਓ। ਇਹਦਾ ਫਾਈਨ ਬਹੁਤ ਜ਼ਿਆਦਾ ਵਾ, ਉਹਦਾ ਮਾਲੀ ਨੁਕਸਾਨ ਜਿਹੜਾ ਤੁਹਾਨੂੰ ਹੋਣਾ ਵਾ। ਤੇ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਨਾ ਲਗਾ ਕੇ ਦਿਓ। ਇਹਦਾ ਘੱਟੋ ਘੱਟ ਜਿਹੜਾ 15-20 ਹਜ਼ਾਰ ਰੁਪਇਆ ਫਾਈਨ ਵਾ ਤੇ ਇੱਕ ਜਿਹੜਾ ਵਾ ਲੋਕਾਂ ਨੂੰ ਜ਼ਿਆਦਾ ਪਰੇਸ਼ਾਨੀ ਹੁੰਦੀ ਆ, ਜੇ ਕਿਸੇ ਨੂੰ ਮੌਤ ਵੀ ਹੋ ਸਕਦੀ ਆ। ਤੇ ਆਪਾਂ ਇਸ ਚੀਜ਼ ਤੋਂ ਇਗਨੋਰ ਕਰੀਏ ਨਾ ਇਹਨਾਂ ਨੂੰ, ਇਹਦੇ ਨਾਲ ਜਿਹੜਾ ਵਾ ਨੁਕਸਾਨ ਹੁੰਦਾ ਵਾ ਲੋਕਾਂ ਦਾ, ਤੇ ਆਪਾਂ ਇਹਨਾਂ ਨੂੰ ਮੋਟਰਸਾਈਕਲ ਦੇ ਲਾਇਸੈਂਸ ਜਿਹੜੇ ਨਾ ਚੇਂਜ ਕਰਾ ਕੇ ਦਈਏ।
ਜਿਸ ਤਰ੍ਹਾਂ ਨੇ ਅਸੀਂ ਇੱਕ ਜਿੱਦਾਂ ਤੁਸੀਂ challan ਕੱਟਿਆ ਸੀ, ਉਹ ਲੜਕਾ ਕਹਿ ਰਿਹਾ ਸੀਗਾ ਵੀ ਇਸ ਤੋਂ ਹੋਰ ਵੀ ਕਾਫੀ ਜਿਹੜੇ ਬਿਨਾਂ ਜਿਹੜਾ ਹੈਲਮਟ ਪਾਏ ਲੰਘ ਰਹੇ ਆ, ਉਹਨਾਂ ਦੇ challan ਨਹੀਂ ਕੱਟੇ, ਕੀ ਇਹ?
ਦੇਖੋ ਜੀ, ਜਿੰਨਾ ਮੇਰੇ ਕੋਲ ਜਿੰਨੇ ਫੋਰਸ ਹੈਗੀ ਹੈ ਸਾਰੇ ਲੱਗੇ ਆ। ਆਪਾਂ ਇੱਕ ਇੱਕ ਮੋਟਰਸਾਈਕਲ ਘੇਰ ਕੇ ਤੇ ਹੁਣ ਇੱਥੇ ਆਪਾਂ ਸਾਰਿਆਂ ਨੂੰ ਤਾਂ ਰੋਕ ਨਹੀਂ ਸਕਦਾ, ਕਿਉਂਕਿ ਸਾਰਿਆਂ ਨੂੰ ਰੋਕਾਂਗੇ ਤੇ ਇੱਥੇ ਦੂਜੀ ਪਬਲਿਕ ਵੀ ਪਰੇਸ਼ਾਨ ਹੋਊਗੀ। ਤੇ ਉਹ ਵਾਰੀ-ਵਾਰੀ ਜਿਹੜੇ ਆ ਸਾਰੇ ਮੇਰੇ ਕਰਮਚਾਰੀ ਲੱਗੇ ਆ ਵੱਖਰੇ ਵੱਖਰੇ, ਜਿਹੜੇ ਇੱਕ ਇੱਕ ਮੋਟਰਸਾਈਕਲ ਦੇ ਵੇਖ ਕੇ ਤੇ ਟਰਨ ਬਾਈ ਟਰਨ ਜਿਹੜੇ ਆ ਆਪਾਂ ਉਹਨੂੰ ਰੋਕ ਕੇ challan ਕਰ ਰਹੇ ਆ। ਬਾਕੀ ਜਿਹਦਾ challan ਕੱਟਿਆ ਜਾਂਦਾ ਉਹਨੇ ਤੇ ਇਹੋ ਕਹਿਣਾ ਹੀ ਆ ਵੀ ਉਹ ਜੀ ਆ ਫਲਾਣਾ ਲੰਘ ਗਿਆ ਜੀ, ਫਲਾਣਾ ਲੰਘ ਗਿਆ, ਫਲਾਣਾ ਲੰਘ ਗਿਆ। ਬਾਕੀ ਇੱਥੇ ਬਿਲਕੁਲ ਪਾਰਦਰਸ਼ਤਾ ਦੇ ਨਾਲ ਕੰਮ ਹੋ ਰਿਹਾ ਵਾ, challan ਕੱਟ ਰਹੇ ਆ। ਜਿਹੜੇ ਖਾਸ ਕਰਕੇ ਸਾਡੀ ਅੱਜ ਮੁਹਿੰਮ ਇਹੋ ਹੀ ਆ ਵੀ ਜਿਹੜੇ ਬੱਚੇ ਜਿਹੜੇ ਆ ਪਟਾਕੇ ਮਾਰਦੇ ਆ ਤੇ ਜਿਹੜੇ ਤਿੰਨ ਤਿੰਨ ਜਣੇ ਚੜੇ ਆ, ਇੱਕ ਤੁਹਾਡੇ ਸਾਹਮਣੇ ਉਹ ਮੋਟਰਸਾਈਕਲ ਖੜਾ ਵਾ, ਉਹਦੇ ਨਾਂ ਨੇਮ ਪਲੇਟ ਲੱਗੀ, ਨੰਬਰ ਪਲੇਟ ਵਾ, ਉਹ ਬੱਚੇ ਵੇਖੋ ਅੰਡਰ ਏਜ ਵਾ ਤੇ ਅੰਡਰ ਏਜ ਚਲਾਉਂਦੇ। ਸਾਡਾ ਮੇਨ ਮਕਸਦ ਅੱਜ ਇਹੀ ਆ ਵੀ ਇਹਨਾਂ ਤੇ ਰੋਕਥਾਮ ਲਗਾਈ ਜਾ ਸਕੇ।
ਜਿਸ ਤਰ੍ਹਾਂ ਪਿੱਛੇ ਜੇ ਸਰਕਾਰ ਵੱਲੋਂ ਇੱਕ ਜੁਰਮਾਨਾ ਵੀ ਕੀਤਾ ਜਾ ਰਿਹਾ ਹੈ, ਵੱਡੇ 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 ਜੁਰਮਾਨੇ ਦੇ ਆਇਆ ਸੀਗਾ ਖਬਰਾਂ ਵਿੱਚ, ਤੇ ਉਸ ਤੋਂ ਬਾਅਦ ਫਿਰ ਪੁਲਿਸ ਕੀ ਕਰ ਢਿੱਲੀ ਪੈ ਗਈ, ਕੀ ਕਾਰਨ ਕੀ ਹੋਇਆ ਵੀ ਉਹ ਜੁਰਮਾਨੇ ਲਾਗੂ ਨਹੀਂ ਹੋਏ ਜ਼ਿਆਦਾ?
ਮੈਂ ਢਿੱਲੀ ਨਹੀਂ ਪੈ ਗਈ ਜੀ, ਅਜੇ ਵੀ ਜੁਰਮਾਨੇ ਅਸੀਂ ਕਰਕੇ ਆਏ ਆ। ਕੱਲ੍ਹ ਅਜਨਾਲਾ ਵੇਖ ਲਾਇਆ ਸੀ, ਕੱਲ੍ਹ ਅਸੀਂ ਤਿੰਨ ਮੋਟਰਸਾਈਕਲ ਉੱਥੇ ਬੰਦ ਕਰਕੇ ਆਏ ਆ, ਦੋ ਤਿੰਨ ਮੋਟਰਸਾਈਕਲ ਅੰਡਰ ਏਜ ਬੰਦ ਕੀਤੇ ਆ, ਉਹਨਾਂ ਨੂੰ ਫਾਈਨ ਪਏਗਾ। ਅੱਗੇ ਉਹ ਜਦੋਂ ਮੁਹਿੰਮ ਜਦੋਂ ਚੱਲਦੀ ਆ, ਉਹ ਜਰਾ ਜਦੋਂ ਇੱਕ ਨਵੀਂ ਚੀਜ਼ ਚੱਲਦੀ ਉਹਦੇ ਬਾਰੇ ਜਦੋਂ ਜਾਗਰੂਕਤਾ ਹੁੰਦੀ ਹੈ ਤੇ ਫਿਰ ਲੋਕੀ ਜਰਾ ਕਹਿੰਦੇ ਵੀ ਨਵੀਂ ਚੱਲੀ ਆ, ਪਰ ਨਵੀਂ ਨਹੀਂ, ਅਜੇ ਵੀ ਸਾਡੀ ਬਿਲਕੁਲ ਨਾਰਮਲੀ ਚੱਲ ਰਹੀ ਹੈ, ਅਸੀਂ ਚਲਾ ਰਹੇ ਆ। ਅਜਨਾਲਾ ਤੇ ਕੱਲ੍ਹ ਰਮਦਾਸ ਵਿਖੇ ਅਸੀਂ ਜਿਹੜੇ ਮੋਟਰਸਾਈਕਲ ਬੰਦ ਕਰਕੇ ਆਏ ਆ, ਚਾਰ ਮੋਟਰਸਾਈਕਲ ਜਿਹੜੇ ਆ, ਦੋ ਵਿੱਚ ਅੰਡਰ ਏਜ ਸੀ ਜਿਨ੍ਹਾਂ ਦੇ ਉਹਨਾਂ ਨੂੰ ਜੁਰਮਾਨਾ ਉਹੀ ਪਏਗਾ ਜਿਹੜਾ ਸਰਕਾਰ ਨੇ ਅਨਾਉਂਸ ਕੀਤਾ ਵਾ।
ਜਿਹਦੇ ਡਰਾਈਵਿੰਗ ਲਾਇਸੈਂਸ ਜਿਹੜਾ ਕਿੰਨੇ ਸਾਲ ਦੀ ਉਮਰ ਤੱਕ ਜਿਹੜਾ ਆਪਣੇ ਬੱਚਿਆਂ ਨੂੰ ਦੇਣਾ ਚਾਹੀਦਾ ਵਹੀਕਲ?
ਵਹੀਕਲ ਜੀ ਅਸੀਂ ਤੇ ਇਹੋ ਹੀ ਆਪਣੇ ਸਾਰੇ ਪੰਜਾਬ ਦੇ ਪੇਰੈਂਟਸ ਨੂੰ, ਬੱਚਿਆਂ ਨੂੰ ਆਪਣੇ ਕਵਾਂਗੇ ਕਿ ਆਪਣੇ ਬੱਚਿਆਂ ਨੂੰ ਜਿਹੜਾ ਵਾ ਬਿਨਾਂ ਲਾਇਸੈਂਸ ਮੋਟਰਸਾਈਕਲ ਨਾ ਦਿਓ, ਕਿਉਂਕਿ ਇੱਕ ਬੱਚਾ ਜਿਹੜਾ ਵਾ ਉਹ ਸਾਲਾ 16 17 ਸਾਲ ਤੱਕ ਅਸੀਂ ਬੜੀ ਮੁਸ਼ਕਲ ਦੇ ਨਾਲ ਉਹਨੂੰ ਬੜੀਆਂ ਮੁਸ਼ਕਲਾਂ ਦੇ ਵਿੱਚੋਂ ਲੰਘ ਕੇ ਉਹਨੂੰ ਜਵਾਨ ਕਰਦੇ ਹਾਂ ਕਿ ਸਾਡਾ ਬੱਚਾ ਜਿਹੜੀ ਆ ਕੱਲ੍ਹ ਨੂੰ ਸਾਡਾ ਸਹਾਰਾ ਬਣੂਗਾ। ਤੇ ਬੱਚਿਆਂ ਨੂੰ ਵੀ ਚਾਹੀਦਾ ਵਾ ਵੀ ਆਪਣੇ ਅਸੀਂ ਜਿਹੜੇ ਮਾਪਿਆਂ ਨੇ ਇੰਨੀ ਮਿਹਨਤ ਕਰਕੇ ਸਾਨੂੰ ਪਾਲਿਆ ਵਾ ਤੇ ਆਪਣੀ ਜ਼ਿੰਦਗੀ ਜਿਹੜੀ ਅਸੀਂ ਖਤਰੇ 'ਚ ਨਾ ਪਾਈਏ ਤੇ ਬਿਨਾਂ ਲਾਇਸੈਂਸ ਜਿਹੜਾ ਵਾ ਆਪਾਂ ਮੋਟਰਸਾਈਕਲ ਜਾਂ ਹੋਰ ਕੋਈ ਵਹੀਕਲ ਨਾ ਚਲਾਈਏ। ਜੇਕਰ ਲਾਇਸੈਂਸ ਹੋਏਗਾ ਤੇ ਉਹਦੇ ਨਾਲ ਇਹ ਹੁੰਦਾ ਵਾ ਵੀ ਜੇ ਅਗਲੇ ਦਾ ਨੁਕਸਾਨ ਹੋ ਜੇ ਤਾਂ ਉਹਨੂੰ ਵੀ ਬੈਨੀਫਿਟ ਮਿਲਦਾ ਵਾ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ, ਤੇ ਜੇ ਜਿਹੜਾ ਚਲਾਉਣ ਡਿਆ ਵਾ ਜੇਕਰ ਉਹਦਾ ਵੀ ਕੋਈ ਨੁਕਸਾਨ ਹੁੰਦਾ ਤੇ ਉਹਨੂੰ ਵੀ ਬੈਨੀਫਿਟ ਮਿਲਦਾ ਵਾ। ਇਸ ਕਰਕੇ ਲਾਇਸੈਂਸ ਤੋਂ ਬਗੈਰ ਜਿਹੜਾ ਵਾ ਮੋਟਰਸਾਈਕਲ ਨਾ ਚਲਾਉਣ ਦਿਓ ਆਪਣੇ ਬੱਚਿਆਂ ਨੂੰ, ਕਿਉਂਕਿ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਆ ਇਹ ਐਕਸੀਡੈਂਟਾਂ ਦੇ ਵਿੱਚ, ਖਾਸ ਕਰਕੇ ਨੌਜਵਾਨ ਪੀੜ੍ਹੀ ਦੇ ਐਕਸੀਡੈਂਟ ਹੋ ਰਹੇ, ਉਹੀ ਉਹਨਾਂ ਦੀਆਂ ਜਾਨਾਂ ਜਾ ਰਹੀਆਂ।
ਇਹ ਸਨ ਕਮਲਜੀਤ ਸਿੰਘ ਐਸਆਈ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ। ਮੇਰੇ ਨਾਲ ਇੱਥੇ ਹੋਰ ਵੀ ਟ੍ਰੈਫਿਕ ਪੁਲਿਸ ਦੇ ਜਵਾਨ ਹੈਗੇ, ਗੱਲਬਾਤ ਕਰ ਲੈਂਦੇ ਆ। ਸਰ, ਕਿਸ ਤਰ੍ਹਾਂ ਅੱਜ ਤੁਸੀਂ ਕਿੰਨੇ challan ਹੁਣ ਤੱਕ ਕਰ ਲਏ?
ਦੇਖੋ ਜੀ, ਅਸੀਂ ਹੁਣ ਤੱਕ 15 ਤੋਂ 20 challan ਜਿਹੜੇ ਉਹ ਕਰ ਚੁੱਕੇ ਆ। ਤਕਰੀਬਨ ਟੂ ਵੀਲਰ ਜਿਹੜੇ ਆ, ਜਿਹੜੇ ਕਿ ਚਾਰ ਚਾਰ ਪੰਜ ਪੰਜ ਜਿਹੜੇ ਚੜ੍ਹ ਜਾਂਦੇ ਆ ਟੂ ਵੀਲਰਾਂ ਤੇ, ਤਾਂ ਜਿਹੜੇ bullet ਮੋਟਰਸਾਈਕਲ ਤੇ ਜਿਹੜੇ ਜਿਨ੍ਹਾਂ ਨੇ ਪਟਾਕੇ ਨਜਾਇਜ਼ ਤੌਰ ਤੇ ਜਿਹੜੇ ਲਵਾਏ ਆ, ਉਹ ਵੀ ਅਸੀਂ ਤਕਰੀਬਨ 5 ਤੋਂ 7 ਅੱਜ ਜੰਡਿਆਲੇ ਥਾਣੇ ਅਸੀਂ ਬੰਦ ਕੀਤੇ ਆ। ਤੇ ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ, ਜਿਹੜੇ ਮੋਸਟਲੀ ਜਿਹੜੇ ਟੀਨੇਜਰਸ ਆ, ਜਿਹੜੇ 16 ਸਾਲ ਤੋਂ ਲੈ ਕੇ 19 ਸਾਲ ਤੱਕ ਜਿਨ੍ਹਾਂ ਦੀ ਏਜ ਆ, ਉਹ ਜ਼ਿਆਦਾ ਨੁਕਸਾਨ ਕਰ ਰਹੇ ਆ, ਕਿਉਂਕਿ ਉਹਨਾਂ ਦੀ ਅਜੇ ਉਮਰ ਘੱਟ ਹੋਣ ਕਰਕੇ ਉਹਨਾਂ ਨੂੰ ਸਮਝ ਨਹੀਂ ਹੈਗੀ। ਲੇਕਿਨ ਇਹਦੇ ਵਿੱਚ ਮਾਪਿਆਂ ਦਾ ਵੀ ਬਹੁਤ ਵੱਡਾ ਰੋਲ ਆ। ਮਾਪਿਆਂ ਨੂੰ ਵੀ ਪਹਿਲਾਂ ਉਹਨਾਂ ਨੂੰ ਵੇਖਣਾ ਚਾਹੀਦਾ ਵੀ ਬੇਟਾ ਸਾਡਾ 18 ਸਾਲਾਂ ਦਾ ਹੋ ਗਿਆ ਵਾ। ਜਦੋਂ 18 ਸਾਲ ਦਾ ਬਕਾਇਦਾ ਉਹਦੀ ਉਮਰ ਹੋ ਜਾਂਦੀ ਹੈ ਬੱਚੇ ਦੀ, ਫਿਰ ਉਹਨਾਂ ਨੂੰ ਵਹੀਕਲ ਲੈ ਕੇ ਦੇਣੇ ਚਾਹੀਦੇ ਆ। 16 ਤੋਂ 18 ਸਾਲ ਵੀ ਬਣ ਸਕਦਾ ਵਾ ਲਾਇਸੈਂਸ, ਲੇਕਿਨ ਉਹ ਵਿਦਆਊਟ ਗੇਅਰ ਦਾ ਬਣਦਾ ਵਾ। ਉਹੀ ਪੇਰੈਂਟਸ ਨੂੰ ਚਾਹੀਦਾ ਵਾ ਕਿ ਆਪਾਂ ਬੱਚਿਆਂ ਦੇ ਲਾਇਸੈਂਸ ਬਣਾ ਕੇ ਫਿਰ ਹੀ ਉਹਨਾਂ ਨੂੰ ਵਹੀਕਲ ਲੈ ਕੇ ਦੇਈਏ, ਤਾਂ ਕਿ ਜਿਹੜੇ ਆਪਾਂ ਰੋਡ ਐਕਸੀਡੈਂਟ ਜਿਹੜੇ ਆ ਬਹੁਤ ਵੱਡੀ ਤਾਦਾਦ 'ਚ ਜਿਹੜੇ ਹੋ ਰਹੇ ਆ, ਅਸੀਂ ਘਟਾ ਸਕੀਏ।
ਨੌਜਵਾਨ ਜਿਹੜੇ bullet ਤੇ ਪਟਾਕੇ ਬੜੇ ਪਾਉਂਦੇ ਆ, ਹੁਣ ਤੁਸੀਂ ਅੱਜ challan ਵੀ ਕੱਟ ਰਹੇ ਜੇ, ਪਰ ਲੋਕੀ ਫੇਰ ਕਿਉਂ ਜਿਹੜੇ ਨੌਜਵਾਨਾਂ ਜਿਹੜੇ bullet ਦੇ ਦਿੰਦੇ ਆ, 18 ਸਾਲ ਤੋਂ ਘੱਟ ਉਮਰ ਨੂੰ ਦੇ ਦਿੰਦੇ ਆ, ਉਹਨੂੰ ਕਿਸ ਤਰ੍ਹਾਂ ਵੇਖਦੇ?
ਦੇਖੋ ਜੀ, ਮੈਂ ਤੇ ਮੋਸਟਲੀ ਸਕੂਲਾਂ ਵਿੱਚ ਜਾ ਕੇ ਐਜੂਕੇਟ ਵੀ ਕਰਦਾ ਬੱਚਿਆਂ ਨੂੰ, ਸੈਮੀਨਾਰ ਵੀ ਲਾਉਂਦਾ ਵਾਂ, ਤੇ ਉਹਦੇ ਨਾਲ ਨਾਲ ਮੈਂ ਚਲਾਨਾਂ ਵਾਲੀ ਇਹ ਵੀ ਡਿਊਟੀ, ਨਾਕਾ ਡਿਊਟੀ ਵੀ ਮੈਂ ਕਰਦਾ ਵਾਂ। ਤੇ ਮੇਰਾ ਮਕਸਦ ਇਹ ਹੁੰਦਾ ਵਾ ਵੀ ਜਿਹੜੇ ਇੰਨੇ ਜ਼ਿਆਦਾ ਰੋਡ ਐਕਸੀਡੈਂਟ ਜਿਹੜੇ ਪੰਜਾਬ ਦੇ ਵਿੱਚ ਹੋ ਰਹੇ ਆ, ਇਹ ਆਪਾਂ ਘਟਾਏ ਜਾ ਸਕਣ, ਕਿਉਂਕਿ ਹੋਰ ਕਿਸੇ ਕਾਰਨਾਂ ਕਰਕੇ ਇੰਨਾ ਨੁਕਸਾਨ ਨਹੀਂ ਹੋ ਰਿਹਾ, ਕਿਸੇ ਬਿਮਾਰੀ ਕਰਕੇ ਇੰਨਾ ਨੁਕਸਾਨ ਨਹੀਂ ਹੋ ਰਿਹਾ, ਜਿੰਨਾ ਕਿ ਪੰਜਾਬ ਦੇ ਵਿੱਚ ਰੋਡ ਐਕਸੀਡੈਂਟਸ ਕਰਕੇ ਨੁਕਸਾਨ ਹੋ ਰਿਹਾ ਵਾ। ਤੇ ਆ ਜਿਹੜੇ bullet ਮੋਟਰਸਾਈਕਲ ਤੇ ਜਿਹੜੇ ਲੋਕਾਂ ਨੇ ਜਿਹੜੇ ਪਟਾਕੇ ਲਵਾਏ ਆ ਬੱਚਿਆਂ ਨੇ, ਇਹ ਬਹੁਤ ਮਾੜੀ ਗੱਲ ਆ, ਕਿਉਂਕਿ ਕੋਈ ਪੇਸ਼ੈਂਟ ਹੁੰਦਾ ਵਾ, ਕੋਈ ਮਤਲਬ ਜ਼ਿਆਦਾ ਸੀਰੀਅਸ ਹੁੰਦਾ ਵਾ, ਜੇ ਉਹਦੇ ਲਾਗੇ ਕੋਈ ਪਟਾਕਾ ਇੱਦਾਂ ਮਾਰਦਾ ਵਾ ਕੋਈ ਬੱਚਾ bullet ਦਾ, ਤੇ ਉਹਦੀ ਡੈਥ ਵੀ ਹੋ ਸਕਦੀ ਹੈ ਸਡਨਲੀ, ਉਹ ਕੁਝ ਵੀ ਹੋ ਸਕਦਾ।
ਜਿਸ ਤਰ੍ਹਾਂ ਤੁਸੀਂ ਚਲਾਨ ਕੱਟ ਰਹੇ ਜੇ, ਕੀ ਤਾਂ ਇਹਦੇ ਨਾਲ ਅਵੇਅਰਨੈਸ ਆਉਂਦੀ ਨੌਜਵਾਨਾਂ ਵਿੱਚ ਵੀ ਜਿਸ ਤਰ੍ਹਾਂ ਹੈਲਮਟ ਨਹੀਂ ਪਾਇਆ ਉਹ ਪਾਉਂਦਾ, ਜਿਸ ਤਰ੍ਹਾਂ ਸੀਟ ਬੈਲਟ ਨਹੀਂ ਲਾਈ, ਤੇ ਇਹਦੇ ਨਾਲ ਅਵੇਅਰਨੈਸ ਆਏਗੀ ਲੋਕਾਂ ਨੂੰ?
ਦੇਖੋ ਜੀ, ਇਹ ਸਾਡਾ ਮਕਸਦ ਸਿਰਫ ਚਲਾਨ ਕੱਟਣ ਤੱਕ ਸੀਮਿਤ ਨਹੀਂ ਗਾ। ਅਸੀਂ ਚਲਾਨ ਵੀ ਕੱਟਦੇ ਹਾਂ ਤੇ ਨਾਲ ਦੇ ਨਾਲ ਜੇ ਉਹ ਨੇ ਹੈਲਮਟ ਨਹੀਂ ਪਹਿਨਿਆ, ਹੈਲਮਟ ਦਾ ਜੇ ਕਿਸੇ ਦਾ ਚਲਾਨ ਆਪਾਂ ਕੀਤਾ ਵਾ, ਉਹਨੂੰ ਇਹ ਵੀ ਕਹਿੰਦੇ ਆ ਵੀ ਅੱਗੇ ਤੋਂ ਜਿਹੜਾ ਤੁਸੀਂ ਹੈਲਮਟ ਜ਼ਰੂਰ ਪਹਿਨਣਾ ਵਾ ਤੇ ਹੈਲਮਟ ISI ਮਾਰਕਾ ਹੋਣਾ ਚਾਹੀਦਾ ਵਾ। ਤੇ ਇਹ ਵੀ ਅਸੀਂ ਹਦਾਇਤਾਂ ਕਰਦੇ ਹਾਂ, ਜੇ ਕਿਸੇ ਨੇ ਸੀਟ ਬੈਲਟ ਨਹੀਂ ਲਾਈ, ਸੀਟ ਬੈਲਟ ਦਾ ਚਲਾਨ ਕੀਤਾ ਵਾ, ਉਹਨੂੰ ਇਹ ਵੀ ਹਦਾਇਤ ਦਿੰਦੇ ਆ ਕਿ ਨੈਕਸਟ ਟਾਈਮ ਤੁਸੀਂ ਸੀਟ ਬੈਲਟ ਲਾ ਕੇ ਹੀ ਜਿਹੜਾ ਆਪਣਾ ਵਹੀਕਲ ਚਲਾਉਣਾ।
ਕੀ ਮੈਸੇਜ ਦੇਣਾ ਚਾਹੋਗੇ ਸਰ?
ਦੇਖੋ ਜੀ, ਅਸੀਂ ਤੇ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਜਿਹੜੇ ਆਪਾਂ ਆਓ ਰਲ ਮਿਲ ਕੇ ਆਪਾਂ ਸਾਰੇ ਪੰਜਾਬ 'ਚ ਜਿੰਨੀ ਵੱਡੀ ਤਾਦਾਦ ਦੇ ਜਿਹੜੇ ਰੋਡ ਐਕਸੀਡੈਂਟਸ ਹੋ ਰਹੇ ਆ, ਆਪਾਂ ਘਟਾਈਏ, ਕਿਉਂਕਿ ਅਸੀਂ ਆਪਣੇ ਤੋਂ ਸ਼ੁਰੂਆਤ ਕਰੀਏ। ਅਸੀਂ ਕਿਸੇ ਵੱਲ ਨਾ ਵੇਖੀਏ ਵੀ ਪਹਿਲਾਂ ਅਗਲਾ ਜਿਹੜਾ ਇੰਪਲੀਮੈਂਟ ਕਰੇ। ਜੇ ਆਪਾਂ ਆਪਣੇ ਤੋਂ ਸ਼ੁਰੂਆਤ ਕਰਾਂਗੇ, ਸਾਡੇ ਵੱਲ ਵੇਖ ਕੇ ਕੋਈ ਸ਼ੁਰੂਆਤ ਕਰੂਗਾ। ਇਸ ਕਰਕੇ ਕਦੇ ਸਾਨੂੰ ਅਣਗਹਿਲੀ ਨਹੀਂ ਕਰਨੀ ਚਾਹੀਦੀ। ਜਦੋਂ ਵੀ ਆਪਾਂ ਸੜਕ ਤੇ ਵਹੀਕਲ ਲੈ ਕੇ ਨਿਕਲਦੇ ਹਾਂ, ਪਹਿਲਾਂ ਸਾਨੂੰ ਆਪਣੇ ਕਾਗਜ਼ਾਤ ਪੂਰੇ ਕਰਨੇ ਚਾਹੀਦੇ ਆ ਵੀ ਸਾਡੇ ਕੋਲ ਜਿਹੜੇ ਚਾਰੇ ਡਾਕੂਮੈਂਟਸ ਹੈਗੇ ਆ, ਫਿਰ ਜਾ ਕੇ ਸਾਨੂੰ ਰੋਡ ਤੇ ਨਿਕਲਣਾ ਚਾਹੀਦਾ ਵਾ। ਬਕਾਇਦਾ ਸਾਨੂੰ ਵਹੀਕਲ ਦੀ ਟ੍ਰੇਨਿੰਗ ਲੈ ਕੇ ਫਿਰ ਸਾਨੂੰ ਵਹੀਕਲ ਜਿਹੜਾ ਵਾ ਉਹ ਲੈ ਕੇ ਨਿਕਲਣਾ ਚਾਹੀਦਾ ਸੜਕਾਂ ਤੇ।
ਬਿਲਕੁਲ, ਇਹ ਸਨ ASI ਇੰਦਰਮੋਹਨ ਜੀ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਇਸ ਤੋਂ ਪਹਿਲਾਂ ਕਮਲਜੀਤ ਸਿੰਘ ਹੋਣਾਂ ਨੇ ਦਿੱਤੀ। ਔਰ ਇਹਦੇ ਵਿੱਚ ਅਸੀਂ ਜਿਹੜੇ ਸੀਗੇ ਨੌਜਵਾਨ ਜਿਨ੍ਹਾਂ ਦਾ ਚਲਾਨ ਕੱਟੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਆ। ਔਰ ਇੱਥੇ ਇਹਨਾਂ ਨੇ ਇਹ ਜ਼ਿਕਰਯੋਗ ਗੱਲ ਕੀਤੀ ਆ ਵੀ ਜਿਸ ਤਰ੍ਹਾਂ ਨੌਜਵਾਨ ਜਿਹੜੇ ਆ ਬਿਨਾਂ ਹੈਲਮਟ ਤੋਂ ਜਿੱਦਾਂ ਗੱਡੀ ਜਿਹੜੀ ਚਲਾਉਂਦੇ ਆ, ਬਿਨਾਂ ਸੀਟ ਬੈਲਟ ਤੋਂ ਲਗਾ ਕੇ ਜਿਹੜੇ ਡਰਾਈਵ ਕਰਦੇ ਆ, ਉਹ ਜਿਹੜੇ ਆਪਣੀ ਆਪਣੀ ਸੁਰੱਖਿਆ ਤੇ ਦੂਸਰੇ ਦੀ ਸੁਰੱਖਿਆ ਜਿਹੜੀ ਬਣਾਉਣ ਵਾਸਤੇ ਜਿਹੜਾ ਵਾ ਸਭ ਤੋਂ ਪਹਿਲਾਂ ਸਾਨੂੰ ਬੈਲਟ ਲਗਾ ਕੇ ਚੱਲਣੀ ਚਾਹੀਦੀ ਆ, ਹੈਲਮਟ ਪਾ ਕੇ ਚੱਲਣਾ ਚਾਹੀਦਾ। ਔਰ ਇਹਨਾਂ ਨੇ ਵੱਡੀ ਗੱਲ ਦੱਸੀ ਵੀ ISI ਮਾਰਕਾ ਦਾ ਜਿਹੜਾ ਹੈਲਮਟ ਵਧੀਆ ਕੰਪਨੀ ਦਾ ਹੋਣਾ ਚਾਹੀਦਾ ਵਾ, ਤਾਂ ਜੋ ਜਿਹੜਾ ਵਾ ਆਪ ਵੀ ਸੁਰੱਖਿਅਤ ਰਹੋ ਤੇ ਦੂਸਰਾ ਵੀ ਸੁਰੱਖਿਅਤ ਰਹੋ। ਇਹਨਾਂ ਦੇ ਚਲਾਨ ਕਰਨ ਦਾ ਮਕਸਦ ਇਹ ਨਹੀਂ ਹੈਗਾ ਵੀ ਮਤਲਬ ਸਰਕਾਰ ਦੇ ਖਾਤੇ 'ਚ ਪੈਸੇ ਪਾਉਣੇ। ਇਹਨਾਂ ਦਾ ਮਕਸਦ ਇਹ ਵੀ ਆ ਵੀ ਲੋਕਾਂ ਨੂੰ ਜਿਹੜੀ ਆ ਅਵੇਅਰਨੈਸ ਵਾਸਤੇ ਜਿਹੜੇ ਆ ਲਗਾਏ ਜਾਂਦੇ ਆ, ਔਰ ਲੋਕਾਂ ਨੂੰ ਇਹਦੇ ਵਿੱਚ ਇਹਨਾਂ ਵਿੱਚ ਅਵੇਅਰਨੈਸ ਲੈਣੀ ਚਾਹੀਦੀ ਆ ਔਰ ਵੱਧ ਤੋਂ ਆਪਣੇ ਜਿਹੜਾ ਇਹਨਾਂ ਦਾ ਸਹਿਯੋਗ ਵੀ ਕਰਨਾ ਚਾਹੀਦਾ ਪੁਲਿਸ ਦਾ, ਕਿਉਂਕਿ ਟ੍ਰੈਫਿਕ ਜਿਹੜੀ ਪੁਲਿਸ ਵਾ ਆਪਣੇ ਜਿਹੜੇ ਕਾਨੂੰਨ ਜਿਹੜੇ ਬਣੇ ਹੋਏ ਸਾਡੇ ਵਾਸਤੇ, ਉਹ ਸਾਡੇ ਵਾਸਤੇ ਕਾਨੂੰਨ ਬਣਾਏ। ਇਹਨਾਂ ਨੇ ਦੱਸਿਆ ਵਾ ਕਿ ਸਾਨੂੰ ਸੀਟ ਬੈਲਟ ਲਾ ਕੇ ਚੱਲੀਦਾ, ਹੈਲਮਟ ਲਾਉਣਾ ਚਾਹੀਦਾ ਤੇ ਕਾਗਜ਼ ਜਿਹੜੇ ਆ ਗੱਡੀਆਂ ਦੇ ਕਾਗਜ਼ ਜਿਹੜੇ ਪੂਰੇ ਹੋਣੇ ਚਾਹੀਦੇ ਆ ਇਹਨਾਂ ਦੇ ਜਿਹੜੇ ਆ। ਮਤਲਬ ਜਿਹੜਾ ਜਿਹੜਾ ਚਲਾਨ ਕੱਟਦੇ ਉਹਦੇ ਨਾਲ ਇਹ ਵੀ ਹੈਗਾ ਵਾ ਵੀ ਜਿਹੜੇ ਇਹਦੇ ਨਾਲ ਐਕਸੀਡੈਂਟ ਵੀ ਘਟਦੇ ਆ, ਕਿਉਂਕਿ ਜਦੋਂ ਵੀ ਕੋਈ ਸੜਕ ਤੇ ਰੋਡ ਤੇ ਨਿਕਲੇ, ਆਪਣੇ ਸਾਰੇ ਡਾਕੂਮੈਂਟ ਜਿਹੜਾ ਨੌਜਵਾਨ ਆਪਣਾ ਜਿਹੜਾ ਵੀ ਕੋਈ ਨਿਕਲਦਾ ਵਾ, ਉਹ ਪੂਰੇ ਕਰਕੇ ਨਿਕਲਦਾ ਵਾ। ਜੰਡਿਆਲਾ ਗੁਰੂ ਤੋਂ Rozana Spokesman ਲਈ ਅਸ਼ਵਨੀ ਸ਼ਰਮਾ ਦੀ ਰਿਪੋਰਟ।